ਹੈਲੋ ਜੀ, ਸਤਿ ਸ੍ਰੀ ਅਕਾਲ। ਆਪਣੇ ਚੈਨਲ Khattra family vlog&cooking ਤੇ ਤੁਹਾਡਾ ਸਵਾਗਤ ਹੈ ਜੀ। ਲਓ ਜੀ, ਅੱਜ ਆਪਾਂ ਲਗਾਉਣ ਲੱਗੇ ਹਾਂ ਜੀ ਸਾਗ, ਮੇਥੇ ਤੇ ਪਾਲਕ। ਧਨੀਆ ਆਪਾਂ ਪਹਿਲਾਂ ਲਗਾ ਦਿੱਤਾ ਸੀ। ਇੱਧਰ ਹਸਬੈਂਡ ਲੱਗੇ ਨੇ ਸਾਰੀ ਮਿੱਟੀ ਹੈ ਜਿਹੜੀ ਸੈੱਟ ਕਰਨ, ਵੱਟਾਂ ਵਗੈਰਾ ਬਣਾਉਣ, ਤੇ ਸਿਮਰਨ ਲੱਗਿਆ ਨਾਲ ਹੈਲਪ ਕਰਾਉਣ। ਹੈਲਪ ਵੀ ਕਾਹਦੀ ਹੈ, ਤੇ ਪੂਰੇ ਪੰਗੇ ਲੈਂਦਾ ਵਾ ਐਨ ਨਾਲ। ਕਦੇ ਉਧਰੋਂ ਫੜਦੇ ਆ ਵੀ ਇੱਧਰ ਆ ਜਾ, ਕਹੀ ਨਾ ਲੱਗੇ, ਤੇ ਕਦੇ ਉਧਰੋਂ ਫੜਦੇ ਆ। ਤੇ ਉਧਰ ਮੈਂ ਦਾਲ ਧਰ ਆਈ ਆ ਤੇ ਲੱਗੀ ਸੀ ਮੈਂ ਇੱਥੇ ਤੜਕਾ ਚੀਰਨ। ਮੈਂ ਰੱਖੀ ਸੀ ਜੀ ਅੱਜ ਅੱਧੇ ਛੋਲਿਆਂ ਦੀ ਦਾਲ, ਤੇ ਤੜਕਾ ਬਾਅਦ ਚ ਲਾ ਲਾਂਗੇ। ਮੈਂ ਕਿਹਾ ਆਹ ਬੀ ਨੇ ਆਪਣੇ ਪਾਲਕ, ਮੇਥੇ। ਤੇ ਗੋਭੀ ਸਰੋਂ, ਮੇਥੇ ਤੇ ਆਹ ਕੀ ਆ, ਮੂਲੀਆਂ। ਮੂਲੀਆਂ ਜੀ ਆਪਾਂ ਵੱਟਾਂ ਤੇ ਲਗਾਵਾਂਗੇ ਤੇ ਧਨੀਆ ਆਪਾਂ ਲਗਾਤਾ ਸੀ ਪਹਿਲਾਂ। ਹਾਂਜੀ, ਇਹਨੂੰ ਆਏਂ ਆ ਵੀ ਆਲੂ ਚੀਰ ਰਹੀ ਹਾਂ ਮੈਂ, ਤੇ ਇਹ ਲੱਗੀ ਆ ਵੀ ਮੈਨੂੰ ਵੀ ਆਲੂ ਪਾਵੇ। ਸਿਮਰ, ਕੀ ਕਰ ਰਹੇ ਆ? ਅੱਛਾ, ਵੱਟਾਂ ਬਣਾਉਣਾ।
ਦੁਬਾਰਾ ਲਾਉਣਾ ਪਊ।
ਚੰਮੂ, ਇੱਥੇ ਕੀ ਕਰਦੀ ਆ ਪੁੱਤ? ਬਾਦੋ। ਉੱਥੇ ਖੜ ਕੇ ਦੱਸੋ ਕੀ ਲਾਉਣਾ ਆਪਾਂ ਨੇ ਕਿਆਰੀਆਂ ਦੇ ਵਿੱਚ?
ਸਾਗ, ਪਾਲਕ।
ਇੱਥੇ ਸਾਗ ਲਾਉਣਾ।
ਅੱਛਾ, ਹੋਰ ਕੀ ਲਾਉਣਾ?
ਇੱਥੇ ਮੂਲੀਆਂ ਲਾਉਣੀਆਂ, ਮੂਲੀ।
ਵੱਟਾਂ ਤੇ। ਅੱਛਾ, ਹੋਰ?
ਇੱਧਰ।
ਪਾਲਕ, ਪਾਲਕ।
ਇੱਥੇ ਸਾਗ ਲਾਉਣਾ।
ਅੱਛਾ। ਪਾਲਕ। ਉੱਥੇ ਕੀ ਲਾਇਆ ਸੀ ਉਦਣ ਆਪਾਂ ਨੇ?
ਉੱਧਰ ਪਾਲਕ ਲਾਇਆ ਸੀ, ਇੱਧਰ ਵੀ ਪਾਲਕ।
ਉੱਥੇ ਕੀ ਲਾਇਆ ਸੀ ਆਪਾਂ?
ਧਨੀਆ।
ਧਨੀਆ ਲਾਇਆ ਸੀ, ਹੈ ਨਾ? ਲਓ ਜੀ, ਇੱਥੇ ਮਿੱਟੀ ਆ ਸਾਰੀ ਪੱਧਰ ਕਰਤੀ ਸੀ ਤੇ ਪਾਣੀ ਛੱਡ ਦਿੱਤਾ ਸੀ ਆਪਾਂ ਨੇ। ਤੇ ਪਾਣੀ ਜਦੋਂ ਐਨ ਫੁੱਲ ਹੋ ਗਿਆ ਕਿਆਰੀ ਦੇ ਵਿੱਚ, ਫਿਰ ਉਸ ਤੋਂ ਬਾਅਦ ਆ ਜਿਹੜਾ ਛਿੱਟਾ ਦੇ ਦੇਣਾ ਹੈ ਸਰ੍ਹੋਂ ਦਾ ਹਸਬੈਂਡ ਨੇ। ਇਸੇ ਤਰ੍ਹਾਂ ਅਸੀਂ ਹਰ ਸਾਲ ਹੀ ਥੋੜ੍ਹੀ ਜਿਹੀ ਜਗ੍ਹਾ ਹੈ ਆਪਣੇ, ਤੇ ਉਹਦੇ ਵਿੱਚ ਹੀ ਆਪਾਂ ਸਾਰਾ ਕੁਛ ਲਗਾ ਦਿੰਦੇ ਹਾਂ। ਤੇ ਬਾਹਰੋਂ ਆਪਾਂ ਬਿਲਕੁਲ ਸਾਗ ਵਗੈਰਾ ਲੈਂਦੇ ਨਹੀਂ ਹੈਗੇ, ਨਾ ਹੀ ਮੇਥੇ ਪਾਲਕ ਵਗੈਰਾ ਲੈਂਦੇ ਹਾਂ। ਜਿੰਨਾ ਕੁ ਘਰੇ ਹੁੰਦਾ ਆਪਣੇ, ਉਨਾ ਕੁ ਆਪਾਂ ਵਧੀਆ ਸਰ ਜਾਂਦਾ ਸਾਡਾ। ਤੇ ਹਰ ਸਾਲ ਹੀ ਲਗਾਉਂਦੇ ਹੁੰਦੇ ਹਾਂ ਵੈਸੇ ਅਸੀਂ। ਬਹੁਤ ਵਧੀਆ ਸਾਗ ਆ ਜਿਹੜਾ ਹੋ ਜਾਂਦਾ ਇੱਥੇ, ਮੇਥੇ ਵਗੈਰਾ, ਪਾਲਕ ਵਗੈਰਾ। ਮੇਥੇ ਹੋ ਸਕਦਾ ਵੀ ਕਦੇ ਕਦਾਈ ਅਸੀਂ ਲੈ ਲਈਏ ਬਾਹਰੋਂ, ਜਿੱਦਾਂ ਰੋਟੀ ਵਗੈਰਾ 'ਚ ਪਾਉਣੇ ਹੁੰਦੇ ਆ, ਨਹੀਂ ਤਾਂ ਘਰੋਂ ਹੀ ਤੋੜ ਕੇ ਜਿਹੜੇ ਬਣਾ ਲੈਂਦੇ ਹੁੰਦੇ ਆ ਰੋਟੀਆਂ ਮੇਥੇ ਵਾਲੀਆਂ। ਅਤੇ ਇੱਥੇ ਨਾਲ ਹੀ ਹਸਬੈਂਡ ਲੱਗ ਗਏ ਸੀ ਪਾਲਕ ਬੀਜਣ ਅਤੇ ਪਾਲਕ ਲਗਾ ਦੇਣਗੇ। ਜੇਕਰ ਘਰ ਦੇ ਵਿੱਚ ਥੋੜ੍ਹੀ ਬਹੁਤੀ ਵੀ ਜਗ੍ਹਾ ਹੋਵੇ ਨਾ, ਇੱਦਾਂ ਸਬਜ਼ੀਆਂ ਘਰੇ ਲਗਾਉਣੀਆਂ ਚਾਹੀਦੀਆਂ ਨੇ, ਕਿਉਂਕਿ ਹੁਣ ਬਹੁਤ ਮਹਿੰਗੀਆਂ ਹੋ ਗਈਆਂ ਨੇ ਸਬਜ਼ੀਆਂ ਵੀ। ਗਰਮੀਆਂ ਵਾਲੀਆਂ ਸਬਜ਼ੀਆਂ ਗਰਮੀਆਂ 'ਚ ਲਗਾ ਦਿਓ ਜੇ ਥੋੜ੍ਹੀ ਬਹੁਤੀ ਵੀ ਜਗ੍ਹਾ ਹੈਗੀ ਆ ਘਰ ਦੇ ਵਿੱਚ, ਜਾਂ ਫਿਰ ਤੁਸੀਂ ਸਰਦੀਆਂ ਵਾਲੀਆਂ ਸਬਜ਼ੀਆਂ ਲਗਾ ਲਓ, ਜਿੱਦਾਂ ਸਾਗ ਵਗੈਰਾ ਹੁਣ ਲਗਾਉਣਾ ਆ। ਜ਼ਿਆਦਾਤਰ ਲੋਕ ਕੋਠਿਆਂ ਦੇ ਉੱਤੇ ਵੀ ਲਗਾਈ ਜਾ ਰਹੇ ਹੁਣ ਤਾਂ ਸਾਰੀਆਂ ਸਬਜ਼ੀਆਂ ਵਗੈਰਾ। ਬਹੁਤ ਵਧੀਆ ਮੈਂ ਦੇਖਦੀ ਹੁੰਦੀ ਹਾਂ ਵੀਡੀਓ, ਬਹੁਤ ਵਧੀਆ ਜਿਹੜੀ ਗਾਰਡਨਿੰਗ ਕਰਦੇ ਆ ਲੋਕ ਕੋਠੇ ਦੇ ਉੱਤੇ ਵੀ, ਜਿਨ੍ਹਾਂ ਦੇ ਨੀਚੇ ਜਗ੍ਹਾ ਨਹੀਂ ਹੈਗੀ, ਅਤੇ ਥੋੜ੍ਹੀਆਂ ਥੋੜ੍ਹੀਆਂ ਸਬਜ਼ੀਆਂ ਵਗੈਰਾ ਲਾ ਦਿੰਦੇ ਆ ਲੋਕ, ਬਹੁਤ ਵਧੀਆ ਹੋ ਜਾਂਦੀਆਂ। ਨਾਲੇ ਘਰ ਦੀ ਜਿਹੜੀ ਸਬਜ਼ੀ ਹੁੰਦੀ ਆ ਉਹਦੇ ਵਰਗੀ ਰੀਸ ਨਹੀਂ ਹੁੰਦੀ। ਅਤੇ ਇੱਥੇ ਨਾ ਇਹ ਦਰੱਖਤ ਕਾਫੀ ਵੱਡਾ ਹੋਇਆ ਹੋਇਆ ਸੀ। ਸਵੇਰੇ ਫਿਰ ਮਾਰਨਿੰਗ ਟਾਈਮ ਇਹ ਛਾਂਗਿਆ ਸੀ ਹਸਬੈਂਡ ਨੇ, ਕਿਉਂਕਿ ਇਹਦੀ ਛਾਂ ਕਰਕੇ ਨਾ ਫਿਰ ਸਬਜ਼ੀਆਂ ਵਗੈਰਾ ਇਹ ਸਾਗ ਵਗੈਰਾ ਹੋਣਾ ਨਹੀਂ ਹੈਗਾ। ਕਾਫੀ ਜ਼ਿਆਦਾ ਛਾਂ ਸੀ ਇਹਦੀ, ਅਤੇ ਫਿਰ ਉਹ ਸਾਂਗ ਦਿੱਤਾ ਸੀ। ਅਤੇ ਹੁਣ ਧੁੱਪ ਵਧੀਆ ਪੈਣ ਲੱਗ ਗਈ। ਧੁੱਪ ਪੈਣ ਕਰਕੇ ਨਾ ਫਿਰ ਸਾਰੇ ਜਿਹੜੇ ਬੀਜ ਨੇ ਉਹ ਛੇਤੀ ਪੁੰਗਰੇ ਹੋਣਗੇ। ਇੱਥੇ ਸਿਮਰਨ ਲੱਗਿਆ ਸੀ ਸ਼ਰਾਰਤਾਂ ਕਰਨ ਖੁਰਪੇ ਦੇ ਨਾਲ। ਮੈਂ ਦੋ ਤਿੰਨ ਵਾਰੀ ਉਹਨੂੰ ਹਟਾਇਆ ਵੀ ਸੀ ਅਤੇ ਹਟਿਆ ਨਹੀਂ ਹੈਗਾ। ਮੈਂ ਕਿਹਾ ਵੀ ਇੱਧਰ ਫੜਾ ਖੁਰਪਾ ਅਤੇ ਹੱਥ 'ਤੇ ਲੱਗੂ ਤੇਰੇ। ਫਿਰ ਸਕੂਲ ਵੀ ਜਾਂਦਾ ਹੈ, ਇਸ ਕਰਕੇ ਫਿਰ ਇਹ ਬੱਚਿਆਂ ਦਾ ਬਹੁਤ ਡਰ ਰਹਿੰਦਾ ਹੈ ਵੀ ਕੁਛ ਲੱਗੇ ਨਾ ਹੱਥ 'ਤੇ। ਮੈਂ ਖੁਰਪਾ ਇਹ ਤੋਂ ਖੋਹ ਲਿਆ ਸੀ ਅਤੇ ਮੈਂ ਇਹਨੂੰ ਕਿਹਾ, ਮੈਂ ਕਿਹਾ ਚੱਲ ਪਾਪੇ ਦੇ ਨਾਲ ਬੀ ਲਗਵਾ ਨਾਲ ਲੱਗ ਕੇ। ਅਤੇ ਹੁਣ ਇਹ ਲੱਗਿਆ ਵਾ ਨਾਲ ਬੀ ਲਗਵਾਉਣ ਪਾਲਕ ਦੇ ਅਤੇ ਨਾਲ ਹੀ ਮੇਥੀ ਦੇ। ਅਤੇ ਇੱਦਾਂ ਇਹਨੂੰ ਕੰਮ ਲਾਉਣਾ ਪੈਂਦਾ ਵਿੱਚ ਵਿਚਾਲੇ, ਨਹੀਂ ਤਾਂ ਫਿਰ ਬੱਚਿਆਂ ਦਾ ਡਰ ਰਹਿੰਦਾ, ਖੁਰਪਾ ਕਹੀ ਵਗੈਰਾ ਹੁੰਦੀ ਹੈ ਜਿੱਦਾਂ ਤਿੱਖੀਆਂ ਚੀਜ਼ਾਂ, ਫਿਰ ਉਹ ਹੱਥ 'ਤੇ ਲੱਗਣ ਦਾ ਡਰ ਰਹਿੰਦਾ ਏ। ਹੁਣ ਮੂਹਰੇ ਸਰਦੀਆਂ ਵੀ ਆ ਰਹੀਆਂ ਨੇ, ਫਿਰ ਇੱਦਾਂ ਹੁੰਦਾ ਵਾ, ਦੀਵਾਲੀ ਵੀ ਆ ਰਹੀ ਹੈ, ਕੁਛ ਸੱਟ ਫੇਟ ਲੱਗੇ ਬੱਚੇ ਦੇ, ਫਿਰ ਸਾਰੀ ਸਰਦੀਆਂ ਜਿਹੜਾ ਦੁਖਦੀ ਰਹਿੰਦੀ ਹੈ। ਫਿਰ ਬਹੁਤ ਜਿਹੜਾ ਬਚਾਅ ਕਰਨਾ ਪੈਂਦਾ ਵਾ ਬੱਚਿਆਂ ਤੋਂ ਇਹਨਾਂ ਚੀਜ਼ਾਂ ਦਾ। ਅਤੇ ਇੱਥੇ ਹੁਣ ਇਹਨੂੰ ਲਾਇਆ ਵਾ ਵੀ ਚੱਲ ਬੀ ਲਗਾ। ਇਹਦੇ ਪਾਪਾ ਕਹਿੰਦੇ ਚੱਲ ਆ ਜਾ, ਹੈਲਪ ਕਰਾ ਮੇਰੇ ਨਾਲ। ਥੋੜ੍ਹਾ ਕੁ ਟਾਈਮ ਬਸ ਇਹਨੇ ਇੱਥੇ ਕੁ ਉਹ ਕੀਤਾ ਵਾ, ਫਿਰ ਉਸ ਤੋਂ ਬਾਅਦ ਫੇਰ ਲੱਗ ਗਿਆ ਸੀ। ਪਾਣੀ ਵਾਲੀ ਪਾਈਪ ਜਿਹੜੀ ਛੱਡੀ ਹੋਈ ਸੀ ਪਾਣੀ ਵਾਸਤੇ, ਉਹਦੇ ਨਾਲ ਪੰਗੇ ਲੈਣ ਲੱਗਿਆ ਹੋਇਆ ਸੀ ਇਹ। ਅਤੇ ਸੰਡੇ ਕਰਕੇ ਇਹਨੂੰ ਛੁੱਟੀ ਸੀ ਅਤੇ ਇਹ ਫਿਰ ਅੱਜ ਸ਼ਰਾਰਤਾਂ ਸੁੱਝ ਰਹੀਆਂ ਸੀ ਇਹਨੂੰ। ਇਹਦੇ ਪਾਪਾ ਵੀ ਘਰੇ ਹੀ ਸੀ। ਬਾਕੀ ਜੀ ਆਪਣੀ ਇੱਕੋ ਹੀ ਰਿਕੁਐਸਟ ਆ ਸਾਰੇ ਭੈਣ ਭਰਾਵਾਂ ਅੱਗੇ ਕਿ ਜੋ ਵੀ ਆਪਣੇ ਭੈਣ ਭਰਾ ਵੀਡੀਓ ਦੇਖਦੇ ਆ, ਪਲੀਜ਼ ਫੁੱਲ ਵੀਡੀਓ ਦੇਖਿਆ ਕਰੋ। ਥੋੜ੍ਹੀ ਜਿਹੀ 1-2 ਮਿੰਟ ਦੀ ਵੀਡੀਓ ਦੇਖ ਕੇ, ਵਿਊ ਦੇਖ ਕੇ ਨਾ ਜਾਇਆ ਕਰੋ। ਜੇ ਸਪੋਰਟ ਕਰਨੀ ਆ, ਪਲੀਜ਼ ਫੁੱਲ ਸਪੋਰਟ ਕਰਿਆ ਕਰੋ, ਚਾਹੇ ਵੀਡੀਓ ਲਾ ਕੇ ਰੱਖ ਦਿਆ ਕਰੋ। ਜੇ ਨਹੀਂ ਟਾਈਮ ਹੁੰਦਾ ਤੁਹਾਡੇ ਲਈ ਕੋਲੇ, ਤਾਂ ਵੀਡੀਓ ਲਗਾ ਕੇ ਰੱਖ ਦਿਆ ਕਰੋ, ਐਂਡ ਵਿੱਚ ਕਰ ਦਿਆ ਕਰੋ ਕਮੈਂਟ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਆਪਣੇ ਚੈਨਲ ਤੇ ਤੁਹਾਡਾ ਸਵਾਗਤ ਹੈ ਜੀ।
ਉਸ ਦਿਨ ਆਪਾਂ ਲਗਾਤੀ ਸੀ ਜੀ ਸਰ੍ਹੋਂ, ਸਾਗ ਲਗਾਤਾ ਸੀ। ਅੱਜ ਤੀਜਾ ਚੌਥਾ ਦਿਨ ਹੋ ਗਿਆ ਸਾਗ ਲਗਾਏ ਨੂੰ। ਤੇ ਪਾਲਕ ਵੀ ਲਗਾਤੀ ਸੀ, ਮੇਥੇ ਵਗੈਰਾ, ਧਨੀਆ ਵਗੈਰਾ ਸਾਰਾ ਕੁਛ ਲਗਾਤਾ ਸੀ। ਤੇ ਅੱਜ ਮੰਮੀ ਲਾਉਣ ਲੱਗੇ ਹੈ ਚੁੱਲ੍ਹੇ ਨੂੰ ਮਿੱਟੀ। ਸਾਗ ਦਾ ਕੰਮ ਕੰਪਲੀਟ ਹੋ ਗਿਆ ਸੀ ਤੇ ਇੱਥੇ ਮੰਮੀ ਅੱਜ ਚੁੱਲ੍ਹੇ ਨੂੰ ਮਿੱਟੀ ਲਾਉਣ ਲੱਗੇ ਆ। ਮੀਂਹ ਪੈਣ ਕਰਕੇ ਨਾ ਚੁੱਲ੍ਹਾ ਬਹੁਤ ਜ਼ਿਆਦਾ ਖਰਾਬ ਹੋਇਆ ਪਿਆ ਸੀ। ਦੇਖੋ ਤੁਸੀਂ, ਵਿੱਚੋਂ ਨਾ ਚੁੱਲ੍ਹਾ ਕਾਫੀ ਖਰਾਬ ਹੋ ਗਿਆ ਸੀ ਮੀਂਹ ਪੈਣ ਨਾਲ। ਤੇ ਮਿੱਟੀ ਖੁਰਚ ਕੇ ਮੰਮੀ ਨੇ ਪਹਿਲਾਂ ਸਾਰੀ ਲਾਹਤੀ ਜਿੰਨੀ ਵੀ ਉੱਪਰੋਂ ਲਹਿੰਦੀ ਸੀ, ਤੇ ਫਿਰ ਇੱਥੇ ਤੂੜੀ ਮਿਲਾ ਕੇ ਮਿੱਟੀ ਦੇ ਵਿੱਚ ਫਿਰ ਉਹ ਲੱਗੇ ਆ ਲਗਾਉਣ ਚੁੱਲ੍ਹੇ ਦੇ ਉੱਤੇ। ਸਿਮਰ ਸਿੰਘ ਜੀ ਗਏ ਜੀ ਸਕੂਲ, ਉਹਨਾਂ ਦੇ ਬਾਅਦ 'ਚ ਹੀ ਕੰਮ ਕਰਦੇ ਹਾਂ ਫਿਰ ਅਸੀਂ, ਨਹੀਂ ਤਾਂ ਫਿਰ ਪਤਾ ਹੀ ਆ ਤੁਹਾਨੂੰ, ਬੱਚੇ ਪੰਗੇ ਲੈਂਦੇ ਆ ਵਿੱਚ ਹਰ ਇੱਕ ਕੰਮ ਦੇ। ਦੀਵਾਲੀ ਕਰਕੇ ਸਫਾਈਆਂ ਹੋ ਜਾਂਦੀਆਂ ਨੇ, ਨਹੀਂ ਤਾਂ ਬਸ ਫਿਰ ਸਰਦੀਆਂ 'ਚ ਤਾਂ ਕੁਛ ਵੀ ਕਰਨ ਨੂੰ ਦਿਲ ਨਹੀਂ ਕਰਦਾ, ਕਿਉਂਕਿ ਦਿਨ ਵੀ ਛੋਟੇ ਹੋ ਜਾਂਦੇ ਨੇ। ਬਸ ਫਿਰ ਤਾਂ ਕੀ ਕਹਿੰਦੇ ਹੁੰਦੇ ਨੇ ਮੰਮਾ ਉਹ, ਤੌੜੀ ਚੱਕ, ਕੀ ਕਹਿੰਦੇ ਹੁੰਦੇ ਨੇ, ਕਹਾਵਤ ਨਹੀਂ ਹੈਗੀ?
ਚੜ ਗਿਆ ਪੋਹ ਤੌੜੀ ਚੱਕ ਤਵਾ ਧੋ।
ਹਾਂ, ਉਹ ਕਹਿੰਦੇ ਹੁੰਦੇ ਨੇ, ਫਿਰ ਤਾਂ ਉਹ ਕੰਮ ਹੋ ਜਾਂਦਾ, ਚੜ ਗਿਆ ਪੋਹ, ਤੌੜੀ ਚੱਕ ਤਵਾ ਧੋ। ਹਾਂ, ਇਹ ਤਾਂ ਖਾਣਾ ਪਕਾਣਾ ਹੀ ਲੋਟ ਆਉਂਦਾ ਵਾ, ਫਿਰ ਵਾਧੂ ਕੰਮ ਕੋਈ ਨਹੀਂ ਹੁੰਦੇ ਹੈਗੇ। ਇਸ ਕਰਕੇ ਬਸ ਆਹੀ ਥੋੜ੍ਹੇ ਦਿਨ ਨੇ, ਫਿਰ ਸਰਦੀਆਂ ਸ਼ੁਰੂ ਹੋ ਗਈਆਂ ਨੇ। ਬਸ ਹੁਣ ਮੌਸਮ ਦਾ ਪਹਿਲਾਂ ਨਾਲੋਂ ਫਰਕ ਪੈ ਗਿਆ। ਹੁਣ ਸਫਾਈ ਵੀ ਹੋ ਜੂਗੀ ਬਸ, ਫਿਰ ਤਾਂ ਨਹੀਂ ਕੁਛ ਹੁੰਦਾ ਹੈਗਾ। ਮਿੱਟੀ ਬਸ ਹੋਣ ਲੱਗ ਜੂ ਚੁੱਲ੍ਹੇ 'ਤੇ, ਫਿਰ ਸਾਰਾ ਸਿਆਲ ਆ ਜਿਹੜਾ ਸਰ੍ਹੋਂ ਦਾ ਸਾਗ, ਮੱਕੀ ਦੀ ਰੋਟੀ, ਹੋਰ ਦਾਲ ਸਬਜ਼ੀ ਜੇ ਬਣਾਉਣੀ ਆ, ਚੁੱਲ੍ਹੇ 'ਤੇ ਹੀ ਬਣਦੀ ਆ ਫਿਰ ਤਾਂ। ਚੁੱਲ੍ਹੇ 'ਤੇ ਵਧੀਆ ਲੱਗਦਾ, ਕਿਉਂਕਿ ਫਿਰ ਨਾਲੇ ਤਾਂ ਬੰਦਾ ਸੇਕ ਲੈਂਦਾ ਵਾ ਤੇ ਨਾਲੇ ਚਲੋ ਆਪਣਾ ਸਾਗ ਵਗੈਰਾ ਦਾਲ ਸਬਜ਼ੀ ਬਣ ਜਾਂਦੀ ਆ। ਸਿਮਰ ਅੱਜ ਚੇਤੇ ਕਰਦਾ ਸੀ ਮੰਮਾ, ਕਹਿੰਦਾ ਆਲੂ ਭੁੰਨ ਕੇ ਖਾਂਦੀ ਹੁੰਦੀ ਸੀ, ਕਹਿੰਦਾ ਅਮਨ ਭੂਆ ਚੁੱਲ੍ਹੇ 'ਚ ਸਿੱਟ ਦੇਣੇ ਉਹਨੇ, ਹੈ ਨਾ? ਹਾਂ, ਚੇਤੇ ਕੀਤਾ ਉਹਨੇ ਆਪਦੀ ਭੂਆ ਨੂੰ। ਤੇ ਕਹਿੰਦਾ ਭੂਆ ਕਹਿੰਦਾ ਚੁੱਲ੍ਹੇ 'ਚ ਆਲੂ ਸੁੱਟ ਦਿੰਦੀ ਸੀ ਸਰਦੀਆਂ 'ਚ ਤੇ ਆਲੂ ਭੁੰਨ ਕੇ ਖਾਂਦੀ ਸੀ।
ਚੱਲ ਬਹਿ ਗਈ ਕੈਨੇਡਾ ਜਾ ਕੇ।
ਹਾਂ।
ਆਪਾਂ ਗੱਲਾਂ ਨਾ ਮੰਮਾ ਫੇਰ ਕੇ ਉੱਤੇ ਫਿਰ ਉੱਪਰ ਦੀ ਕੀ ਫੇਰਾਂਗੇ? ਪੀਲੀ ਮਿੱਟੀ?
ਗੋਹਾ ਮਿੱਟੀ, ਗੋਹਾ ਮਿੱਟੀ, ਹਾਂ, ਗੋਹਾ ਮਿੱਟੀ, ਪੀਲੀ ਮਿੱਟੀ, ਗੋਹਾ ਮਿੱਟੀ ਬਸ ਉਹੀ ਹੁੰਦੀ ਆ।
ਗੋਹਾ ਮਿੱਟੀ। ਅੱਛਾ। ਹੂੰ। ਹੂੰ। ਕਈ ਨਾ ਹਨਾ ਪਾਂਡੂ ਉੱਪਰ ਫੇਰ ਕੇ ਹਨਾ।
ਉਹ ਫਿਰ ਕਾਲੇ ਵਾਲੇ ਬੁਰੇ ਲੱਗਦੇ ਨੇ ਫਿਰ। ਉਹ ਤਾਂ ਹਫ਼ਤੇ, ਜਾਂ ਤਾਂ ਹਫ਼ਤੇ ਬਾਅਦ ਹੀ ਫੇਰਨਾ ਪੈਂਦਾ ਫਿਰ ਤਾਂ।
ਹਾਂ, ਕਾਲੇ ਤਾਂ ਹੋ ਜਾਂਦੇ ਆ ਪਰ। ਹਾਂ, ਡੇਲੀ ਸਫਾਈ ਕਰਨੀ ਪੈਂਦੀ ਹੈ ਨਾ ਫਿਰ ਚੁੱਲ੍ਹੇ ਦੀ।
ਹੂੰ ਹੂੰ ਹੂੰ।
ਪਾਂਡੂ ਫੇਰਨ ਨਾਲ ਤਾਂ ਉਹ ਐਵੇਂ ਵੀ ਵਧੀਆ ਲੱਗਦੇ ਆ ਹਨਾ, ਚਲੋ।
ਐਵੇਂ ਵਧੀਆ, ਆਪਣੇ ਬੁਰੇ ਨਹੀਂ ਲੱਗਦੇ ਫਿਰ, ਉਹ ਤਾਂ ਕਾਲਸ ਜਿਹੀ ਬਾਹਲੀ ਕਰਦੇ ਹੁੰਦੇ, ਦੇਖਣ ਨੂੰ ਭੋਲਾ ਲੱਗਦਾ।
ਹੂੰ। ਹਾਂ, ਸਾਡੇ ਉੱਧਰਲੇ ਏਰੀਏ, ਨਾਭੇ ਏਰੀਏ ਦੇ ਵਿੱਚ ਤਾਂ ਹਨਾ ਲੋਕ ਪਾਂਡੂ ਫੇਰਦੇ ਆ, ਸਵੇਰੇ ਉੱਠ ਕੇ ਪਹਿਲਾਂ ਪਾਂਡੂ ਫੇਰਦੇ ਆ ਚੁੱਲ੍ਹੇ 'ਤੇ।
ਉਹ ਅੱਗੇ ਬਾਹਮਣ ਤੇ
ਆਪਦੇ ਆਪਦੇ ਉਹ ਹੁੰਦੇ ਨੇ ਹਨਾ। ਚਲੋ, ਕਿਸੇ ਨੂੰ ਵਧੀਆ ਲੱਗਦਾ। ਪਿੰਡਾਂ 'ਚ ਹਲੇ ਵੀ ਹੈਗਾ ਵਾ ਇਹ, ਆਪਾਂ ਜਿਵੇਂ ਆਪਣੇ ਵੀ ਪਿੰਡ 'ਚ ਹੋਣਗੇ ਬਹੁਤ ਲੋਕ ਜਿਹੜੇ ਹਨਾ ਲਾਉਂਦੇ ਆ ਮਿੱਟੀ, ਮਿੱਟੀ ਲਾ ਕੇ ਉੱਪਰ ਪਾਂਡੂ ਫੇਰ ਦਿੰਦੇ ਆ ਹਨਾ।
ਆਪਣੇ ਬਾਹਮਣ ਬਾਹਰ ਕਰਦੇ। ਹੂੰ।
ਹੂੰ। ਤੇ ਆਪਾਂ ਤਾਂ ਬਸ ਇੱਦਾਂ ਹੀ ਬਸ ਮਿੱਟੀ ਲਾ ਲੈਣੀ ਆ ਪਹਿਲਾਂ, ਟੁੱਟਾ ਹੋਇਆ ਜਿੱਥੋਂ ਜਿੱਥੋਂ ਤੂੜੀ ਪਾ ਕੇ ਮਿੱਟੀ ਲਾ ਲੈਣੀ ਆ, ਫਿਰ ਉਸ ਤੋਂ ਬਾਅਦ ਪੀਲੀ ਮਿੱਟੀ ਫੇਰ ਦੇਣੀ ਆ ਨਾ ਮੰਮਾ।
ਹਾਂ, ਪੀਲੀ ਮਿੱਟੀ।
ਪੀਲੀ ਮਿੱਟੀ ਅੱਜ ਹੀ ਫੇਰ ਦੇਣੀ ਆ ਕਿ ਕੱਲ੍ਹ ਨੂੰ?
ਨਾ, 2 ਦਿਨ ਠਹਿਰ ਕੇ ਫੇਰਾਂਗੇ, ਇਹ ਸੁੱਕ ਜੂਗੀ ਜਦ ਪੀਲੀ ਮਿੱਟੀ ਤੇ।
2 ਦਿਨ ਰੁਕ ਕੇ ਹਨਾ। ਹਾਂ, ਜਦੋਂ ਸੁੱਕ ਜੂਗੀ ਹਨਾ। ਕਈ ਜਿੱਦਾਂ ਚੁੱਲ੍ਹਾ ਬਣਾਉਂਦੇ ਆ, ਆਪਾਂ ਚੁਰਕ ਤੇ ਚੁੱਲ੍ਹਾ ਇਕੱਠੇ ਹੀ ਬਣਾਇਆ ਹੋਇਆ। ਫਿਰ ਸਰਦੀਆਂ ਦੇ ਵਿੱਚ ਕਈ ਵਾਰ ਜਿੱਦਾਂ ਪੰਜੀਰੀ ਵਗੈਰਾ ਬਣਾਉਣੀ ਹੁੰਦੀ ਆ ਹਨਾ, ਪਾਣੀ ਗਰਮ ਕਰਨਾ ਹੁੰਦਾ।
ਪਾਣੀ ਪੂਣੀ
ਵੈਸੇ ਤਾਂ ਚਲੋ ਗੀਜ਼ਰ ਹੈਗਾ ਹੀ ਆ, ਪਰ ਕਈ ਵਾਰ ਇੱਦਾਂ ਹੁੰਦਾ ਵੀ ਪਾਣੀ ਗਰਮ ਧਰ ਦਿੰਦਾ ਬੰਦਾ ਵੀ ਉੱਪਰ ਭਾਂਡੇ ਭੁੰਡਿਆਂ ਵਾਸਤੇ ਮਾਂਜੇ ਜਾਂਦੇ ਆ ਭਾਂਡੇ।
ਪੰਜੀਰੀ ਖੋਆ, ਪੰਜੀਰੀ ਖੋਆ ਕਰੀ।
ਹਾਂ, ਪੰਜੀਰੀ ਖੋਆ ਨੂੰ ਵਧੀਆ ਕੰਮ ਆ ਜਾਂਦਾ ਚੁਰ ਵੱਡੀ, ਤੇ ਫਿਰ ਬੰਦਾ ਬਣਾ ਲੈਂਦਾ ਵਾ ਵੱਡੀ ਕੜਾਹੀ ਰੱਖ ਕੇ। ਚਲੋ ਮੰਮਾ, ਲਾ ਲਓ ਹਨਾ ਤੁਸੀਂ ਮਿੱਟੀ, ਫਿਰ ਦਿਖਾਉਂਦੇ ਆ ਆਪਾਂ ਮਿੱਟੀ ਲਾ ਕੇ।
ਹਾਂ।
ਲਓ ਜੀ, ਚੁੱਲ੍ਹਿਆਂ ਨੂੰ ਲੱਗ ਗਈ ਸੀ ਮਿੱਟੀ ਤੇ ਥੋੜ੍ਹੇ ਥੋੜ੍ਹੇ ਸੁੱਕ ਗਏ ਸੀ ਚੁੱਲ੍ਹੇ, ਤੇ ਤੂੜੀ ਤੇ ਕਾਲੀ ਮਿੱਟੀ ਪਾ ਕੇ ਮੰਮੀ ਨੇ ਲਾਤੀ। ਬਸ ਹੁਣ ਇੱਕ ਅੱਧਾ ਦਿਨ ਹੋਰ ਰੁਕ ਕੇ ਇਹਨਾਂ ਨੂੰ ਗੋਹੇ ਦੇ ਵਿੱਚ ਪੀਲੀ ਮਿੱਟੀ ਰਲਾ ਕੇ ਤੇ ਫਿਰ ਉਹਦੇ ਉੱਪਰ ਆਪਾਂ ਲਾ ਦੇਵਾਂਗੇ ਚੁੱਲ੍ਹਿਆਂ ਦੇ, ਉਹਨੂੰ ਲਾਵਾਂਗੇ ਉੱਪਰ। ਤੇ ਬਾਕੀ ਆਪਣੇ ਚੁੱਲ੍ਹੇ ਰੈਡੀ ਨੇ ਜੀ ਸਰਦੀਆਂ ਲਈ। ਲਓ ਜੀ, ਦੇਖੋ ਤੁਸੀਂ ਪਿੰਡਾਂ ਵਾਲੇ ਚੁੱਲ੍ਹੇ। ਲਓ ਜੀ, ਆਪਣੀ ਵੀਡੀਓ ਅੱਜ ਦੀ ਇਹੀ ਸੀ। ਵੀਡੀਓ ਵਧੀਆ ਲੱਗੀ, ਲਾਈਕ, ਸ਼ੇਅਰ ਤੇ ਪਿਆਰਾ ਜਿਹਾ ਕਮੈਂਟ ਜ਼ਰੂਰ ਕਰਿਓ। ਤੇ ਜਿਹੜੇ ਭੈਣ ਭਰਾ ਆਪਣੇ ਚੈਨਲ ਤੇ ਪਹਿਲੀ ਵਾਰ ਆਏ ਨੇ, ਸਬਸਕ੍ਰਾਈਬ ਜ਼ਰੂਰ ਕਰਕੇ ਜਾਇਓ ਜੀ ਚੈਨਲ ਨੂੰ।
ਬਾਕੀ ਆਪਾਂ ਇਧਰ ਕੱਪੜੇ ਵਗੈਰਾ ਧੋ ਕੇ ਪਾਏ ਸੀ। ਸ਼ਾਮ ਦਾ ਹੁਣ 3 ਕੁ ਵੱਜ ਗਏ ਨੇ, ਸ਼ਾਮ ਤਾਂ ਨਹੀਂ ਹੋਈ ਹਲੇ, ਧੁੱਪ ਨਿਕਲੀ ਹੋਈ ਹੈ, 3 ਕੁ ਵਜੇ ਸੀ ਤੇ ਸਿਮਰਨ ਆ ਗਿਆ ਸੀ ਸਕੂਲੋਂ। ਮੈਂ ਕੱਪੜੇ ਉਹਦੇ ਫਿਰ ਵਰਦੀ ਧੋਣੀ ਸੀ, ਨਾਲ ਹੀ ਫਿਰ ਮੈਂ ਪੀੜ੍ਹੇ ਸੈੱਟ ਦੇ ਕੱਪੜੇ ਸੀ, ਉਹ ਵੀ ਧੋ ਕੇ ਪਾ ਦਿੱਤੇ ਨੇ। ਮੈਂ ਕਿਹਾ ਚਲੋ ਲੱਗਦੇ ਹੱਥ ਨਾਲ ਹੀ ਧੋ ਦਿੰਨੇ ਆ। ਤੇ ਨਾਲ ਹੀ ਫਿਰ ਮੈਂ ਇੱਧਰ ਪਾਣੀ ਆ ਜਿਹੜਾ ਦੇਣ ਲੱਗੀ ਹੋਈ ਸੀ, ਸਾਗ ਨੂੰ ਤਾਂ ਲੋੜ ਨਹੀਂ ਪਾਣੀ ਦੇਣ ਦੀ। ਤੇ ਇੱਧਰ ਮੈਂ ਮੇਥੇ ਤੇ ਆਪਾਂ ਧਨੀਆ ਲਗਾਇਆ ਹੋਇਆ ਸੀ, ਇਹਨਾਂ ਨੂੰ ਕਾਫੀ ਦਿਨ ਹੋ ਗਏ ਸੀ ਲਾਇਆਂ ਨੂੰ। ਧਨੀਏ ਨੂੰ ਤਾਂ ਤਕਰੀਬਨ ਹਫ਼ਤਾ ਹੀ ਹੋ ਗਿਆ ਸੀ, 20 ਕੁ ਦਿਨ ਲੱਗ ਜਾਂਦੇ ਆ ਇਹਨੂੰ ਉੱਗਣ ਲਈ, ਤੇ ਹਫ਼ਤਾ ਹੋ ਗਿਆ ਸੀ ਤੇ ਨਿੱਕੇ ਨਿੱਕੇ ਜਿਹੇ ਵਿੱਚੋਂ ਨਿਕਲੇ ਬੂਟੇ ਜਿਹੇ। ਤੇ ਉੱਧਰ ਮੇਥੇ ਲਾਏ ਸੀ। ਮੈਂ ਕਿਹਾ ਚਲੋ ਵੀ ਪਾਣੀ ਦੇਣ ਵਾਲਾ ਹੁਣ ਲਾਇਆ ਨਹੀਂ ਸੀ ਪਾਣੀ ਨਾ ਗੁੱਡੇ ਤੋਂ ਬਾਅਦ 'ਚ, ਫਿਰ ਮੈਂ ਇੱਦਾਂ ਹੀ ਬੀ ਲਾਤੇ ਸੀ, ਮਿੱਟੀ ਦੇ ਵਿੱਚ ਸਿੱਲ ਜਿਹੀ ਸੀ ਮੀਂਹ ਪਿਆ ਕਰਕੇ। ਫਿਰ ਮੈਂ ਪਾਣੀ ਮੈਂ ਕਿਹਾ ਚਲੋ ਹੁਣ ਦੇ ਦਿੰਦੇ ਹਾਂ, ਥੋੜ੍ਹਾ ਥੋੜ੍ਹਾ ਇਹਨਾਂ ਨੂੰ ਪਾਣੀ ਦੇ ਦਿੰਦੇ ਹਾਂ, ਫਿਰ ਇਹ ਉੱਗ ਆਉਣਗੇ ਜਲਦੀ। ਉੱਧਰ ਵੀ ਆਪਾਂ ਦੇਣਾ ਵਾ ਪਾਣੀ, ਪਾਲਕ ਤੇ ਮੇਥੀ ਲਗਾਈ ਹੋਈ ਆ, ਮੂਲੀਆਂ ਵਗੈਰਾ, ਉਹਨਾਂ ਨੂੰ ਵੀ ਦੇਵਾਂਗੇ ਪਾਣੀ ਜੀ। ਚਲੋ ਜੀ, ਮਿਲਦੇ ਹਾਂ ਆਪਾਂ ਕਿਸੇ ਹੋਰ ਵੀਡੀਓ ਦੇ ਨਾਲ। ਤਦ ਤੱਕ ਲਈ ਜੀ ਸਾਰੇ ਭੈਣ ਭਰਾਵਾਂ ਨੂੰ ਸਤਿ ਸ੍ਰੀ ਅਕਾਲ। ਵੀਡੀਓ ਦੇਖਣ ਲਈ ਜੀ ਬਹੁਤ ਬਹੁਤ ਧੰਨਵਾਦ।